ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਣੇ ਆ ਜੀ ਡਿਜਾਇਨ ਆਪਾਂ। ਆਪਾਂ ਸਿਲਾਈ ਤੇ 20 ਕੁੰਡੇ ਲਏ ਨੇ ਜੀ। ਦੋ ਸਲਾਈਆਂ ਸਿੱਧੀਆਂ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ। ਇਹ ਪੁੱਠੀ ਸਿਲਾਈ ਦੇ ਇੱਧਰੋਂ ਆਪਾਂ ਹੁਣ ਸਿੱਧੀ ਬਣਾਵਾਂਗੇ ਸਿਲਾਈ ਸਾਰੀ ਇਹ। ਪਹਿਲਾਂ ਆਪਾਂ ਪੁੱਠੀਆਂ ਸਿੱਧੀਆਂ ਸਿਲਾਈਆਂ ਬਣਾਈਆਂ ਨੇ ਜੀ ਤਿੰਨ। ਹੁਣ ਚੌਥੀ ਸਿਲਾਈ ਬਣ ਰਹੀ ਹੈ ਜੀ ਆਪਣੀ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ। ਬਹੁਤ ਹੀ ਸਿੰਪਲ ਤੇ ਆਸਾਨ ਜਿਹਾ ਡਿਜਾਇਨ ਹੈ ਜੀ, ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਪਿੱਛੇ ਕਰਕੇ। ਹੁਣ ਆਪਣੇ ਦੋ ਕੁੰਡੇ ਛੱਡਾਂਗੇ ਜੀ। ਆਪਾਂ ਇਹ ਤੀਜੇ ਕੁੰਡੇ ਚੋਂ ਕੁੰਡਾ ਬਣਾਵਾਂਗੇ ਜੀ ਆਪਾਂ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਇੱਕ, ਦੋ, ਇਹ ਜਿਹੜਾ ਤੀਜਾ ਕੁੰਡਾ ਜੀ ਇਹ ਵਾਲਾ, ਆਪਾਂ ਇਹਦੇ 'ਚੋਂ ਕੁੰਡਾ ਬਣਾਵਾਂਗੇ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ, ਦੋ ਕੁੰਡੇ ਛੱਡਾਂਗੇ ਜੀ ਆਪਾਂ ਇਹ ਕੁੰਡੇ ਨੂੰ, ਇਸ ਕੁੰਡੇ 'ਚੋਂ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਤੀਜੇ ਨੰਬਰ ਵਾਲੇ ਕੁੰਡੇ 'ਚੋਂ ਬਣਾਵਾਂਗੇ ਜੀ ਕੁੰਡਾ ਆਪਾਂ। ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ।
ਫਿਰ ਇੱਕ, ਦੋ, ਦੋ ਕੁੰਡੇ ਛੱਡ ਕੇ ਆਪਾਂ ਤੀਜੇ ਕੁੰਡੇ ਦੇ ਇਸ ਹੋਲ 'ਚੋਂ ਬਣਾਵਾਂਗੇ ਜੀ ਕੁੰਡਾ ਆਪਾਂ। ਫਿਰ ਆਪਾਂ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਇਸ ਹੋਲ 'ਚੋਂ ਕੁੰਡਾ ਬਣਾਵਾਂਗੇ ਜੀ। ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਆਪਾਂ ਇੱਕ ਦੋ ਕੁੰਡੇ ਛੱਡ ਕੇ ਤੀਜੇ ਕੁੰਡੇ 'ਚੋਂ ਬਣਾਵਾਂਗੇ ਜੀ ਆਪਾਂ ਕੁੰਡਾ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਸਾਰੀ ਸਿਲਾਈ ਇੱਦਾਂ ਬਣੂਗੀ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਹੁਣ ਆਪਾਂ ਇਹ ਜਿਹੜਾ ਇੱਕ ਦੋ, ਇਹ ਦੂਜੇ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ ਆਪਾਂ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੂਜੇ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣ ਦਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇੱਕ, ਦੋ, ਦੂਜੇ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਇੱਕ ਦੋ, ਦੂਜੇ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ ਆਪਾਂ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ।
ਬਹੁਤ ਹੀ ਸਿੰਪਲ ਜਿਹਾ ਆਸਾਨ ਜਿਹਾ ਡਿਜਾਇਨ ਹੈ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣ ਲਾਂਗੇ ਜੀ। ਹੁਣ ਆਪਣੀ ਸਿਲਾਈ ਸਾਰੀ ਸਿੱਧੀ ਬਣੂਗੀ ਜੀ। ਸਾਰੀ ਸਿਲਾਈ ਆਪਾਂ ਸਿੱਧੀ ਬੁਣਾਂਗੇ ਜੀ। ਸਿੱਧੀ ਬਣ ਗਈ ਸਿਲਾਈ ਆਪਣੀ। ਹੁਣ ਪੁੱਠੀ ਸਿਲਾਈ ਤੇ ਆ ਗਏ ਜੀ ਆਪਾਂ। ਹੁਣ ਆਪਣੀ ਸਾਰੀ ਸਿਲਾਈ ਪੁੱਠੀ ਬਣੂਗੀ। ਸਿਰਫ ਦੋ ਹੀ ਸਿਲਾਈਆਂ 'ਚ ਡਿਜਾਇਨ ਬਣਦਾ ਜੀ ਇਹ। ਬਾਕੀ ਸਿਲਾਈਆਂ ਤਾਂ ਆਪਣੀਆਂ ਪੁੱਠੀਆਂ ਸਿੱਧੀਆਂ ਹੀ ਬੁਣੀਆਂ ਜਾਂਦੀਆਂ ਨੇ ਜੀ। ਜੀ ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ ਜੀ। ਹੁਣ ਆਪਣੀ ਸਿਲਾਈ ਸਿੱਧੀ ਬਣਨੀ ਹੈ ਜੀ ਸਾਰੀ ਇਹ। ਬਹੁਤ ਹੀ ਆਸਾਨ ਡਿਜਾਇਨ ਹੈ ਜੀ। ਹਾਂ ਜੀ, ਸਾਰੀ ਸਿਲਾਈ ਆਪਣੀ ਸਿੱਧੀ ਬਣਾ ਲਈ ਜੀ। ਇੱਕ ਡਿਜਾਇਨ ਬਣ ਗਿਆ ਜੀ ਆਪਣਾ, ਦੂਜਾ ਬਣੂਗਾ ਹੁਣ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੇ ਪਾਸੋਂ ਹੁਣ ਆਪਣੀ ਸਿਲਾਈ ਸਿੱਧੀ ਬਣਨੀ ਹੈ ਜੀ। ਸਾਰੀ ਸਿਲਾਈ ਸਿੱਧੀ ਬਣੂਗੀ ਜੀ ਆਪਣੀ। ਬਾਕੀ ਜਿਹੜੇ ਆਪਣੇ ਵੀਡੀਓ ਦੇਖਦੇ ਨੇ, ਡਿਜਾਇਨ ਪਸੰਦ ਕਰਦੇ ਨੇ, ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਇੱਕ ਆਪਣੀ ਵੀਰਪਾਲ ਕੌਰ ਭੈਣ ਆਪਣੀ ਡਿਜਾਇਨ ਪਸੰਦ ਕਰਦੇ ਨੇ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
ਲਓ ਜੀ, ਆਪਾਂ ਨੇ ਸਿਲਾਈ ਸਿੱਧੀ ਬਣਾ ਲਈ ਸਾਰੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਪਿੱਛੇ ਕਰਾਂਗੇ ਜੀ। ਫਿਰ ਆਪਾਂ ਇੱਕ, ਦੋ, ਦੋ ਕੁੰਡੇ ਛੱਡਾਂਗੇ ਜੀ। ਇਹ ਜਿਹੜਾ ਤੀਜੇ ਨੰਬਰ ਵਾਲਾ ਕੁੰਡਾ ਆਪਾਂ ਇਸ ਕੁੰਡੇ ਚੋਂ ਬਣਾਵਾਂਗੇ ਜੀ ਕੁੰਡਾ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਫਿਰ ਆਪਾਂ ਇੱਕ, ਦੋ, ਤੀਜੇ ਕੁੰਡੇ 'ਚੋਂ ਬਣਾਵਾਂਗੇ ਜੀ ਆਪਾਂ ਕੁੰਡਾ। ਫਿਰ ਆਪਾਂ ਦੋ ਕੁੰਡੇ ਇਕੱਠੇ ਬੁਣਾਂਗੇ ਜੀ। ਲਓ ਜੀ, ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਇੱਕ, ਦੋ ਛੱਡ ਕੇ ਆਪਾਂ ਤੀਜੇ ਕੁੰਡੇ 'ਚੋਂ ਬਣਾਵਾਂਗੇ ਜੀ ਕੁੰਡਾ ਆਪਾਂ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਦੋ ਦੋ ਕੁੰਡਿਆਂ ਦੀ ਡਿਜਾਇਨ ਬਣਦਾ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਇਹ ਹੋਲ 'ਚੋਂ ਕੁੰਡਾ ਬਣਾਵਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ।
ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ। ਧਾਗਾ ਪਿੱਛੇ ਕਰਕੇ ਹੁਣ ਆਪਾਂ ਇਹ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇੱਕ, ਦੋ, ਦੋ ਕੁੰਡੇ ਛੱਡ ਕੇ ਇਸ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡਿਆਂ ਨੂੰ ਇਕੱਠੇ ਬੁਣ ਲਾਂਗੇ ਜੀ। ਫਿਰ ਇੱਕ ਕੁੰਡਾ ਆਪਾਂ ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡੇ ਆਪਾਂ ਪੁੱਠੇ ਬੁਣ ਲਾਂਗੇ ਜੀ। ਆਪਾਂ ਸਿੱਧੀ ਸਿਲਾਈ ਤੇ ਆ ਗਏ। ਸਿੱਧੀ ਸਿਲਾਈ ਸਾਰੀ ਆਪਣੀ ਸਿੱਧੀ ਬਣੂਗੀ। ਹਾਂਜੀ, ਸਾਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ। ਫਿਰ ਇੱਕ ਸਿਲਾਈ ਆਪਣੀ ਪੁੱਠੀ ਬਣੂਗੀ, ਫਿਰ ਇੱਕ ਸਿੱਧੀ ਬਣੂਗੀ। ਤਿੰਨ ਚਾਰ ਸਿਲਾਈਆਂ ਬਣਦੀਆਂ ਜੀ ਆਪਣੀਆਂ ਪੁੱਠੀਆਂ ਸਿੱਧੀਆਂ। ਦੋ ਸਿਲਾਈਆਂ 'ਚ ਡਿਜਾਇਨ ਬਣਦਾ ਜੀ ਇਹ। ਛੋਟੇ ਛੋਟੇ ਜਿਹੇ ਡਿਜਾਇਨ ਬਣ ਕੇ ਤਿਆਰ ਹੋਇਆ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਬਣ ਕੇ। ਬਣਾਓ ਜੀ ਡਿਜਾਇਨ ਫਿਰ ਤੁਸੀਂ। ਅੱਜ ਆਪਣੀ ਇਹ ਫਰਾਕ ਦੇਖੋ ਜੀ ਬਣੀ ਹੋਈ।
ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।